ਸਰ, ਇਦਾਂ ਹੈਗਾ ਕਿ ਸਾਡੇ ਇੱਕ ਨੌਲੇਜ 'ਚ ਆਇਆ ਕਿ ਇੱਕ ਕੋਈ ਜਿਹੜਾ ਪੁਲਿਸ ਮੁਲਾਜ਼ਮ ਗੁਰਪ੍ਰੀਤ ਸਿੰਘ ਉਹ ਬੰਬ ਫਟਣ ਨਾਲ ਫੱਟੜ ਹੋ ਗਿਆ ਔਰ ਪੀਜੀਆਈ ਦਾਖਲ ਹੈ, ਜਿਹਦਾ ਕਿ ਇਲਾਜ ਠੀਕ ਤਰੀਕੇ ਨਾਲ ਨਹੀਂ ਚੱਲ ਰਿਹਾ। ਇਹ ਜਿਹੜਾ ਇਹਨਾਂ ਨੇ 27 ਤਰੀਕ ਨੂੰ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ ਲਿਖਦੇ ਵੀ ਇਹ ਹੈ ਕਿ ਅਸੀਂ ਉੱਥੋਂ ਡਿਫਿਊਜ਼ ਕਰਕੇ ਲੈ ਕੇ ਆਏ, ਪਰ ਇਹ ਦੁਬਾਰਾ ਇੱਥੇ ਫਟ ਗਿਆ।
ਅੱਛਾ, ਦੁਬਾਰਾ।
ਹਾਂ, ਦੇਖੋ, ਡਿਫਿਊਜ਼ ਕੀਤੀ ਚੀਜ਼ ਫਟ ਸਕਦੀ? ਠੀਕ ਹੈ, ਤੁਸੀਂ ਲੋਕਾਂ ਨੂੰ ਨਹੀਂ ਦੱਸਣਾ ਚਾਹੁੰਦੇ ਸੀ, 15 ਅਗਸਤ ਵੀ ਨੇੜੇ ਸੀਗੀ। ਪਰ ਤੁਸੀਂ ਕੀ ਅਕੋਰਡਿੰਗ ਟੂ ਜਿਹੜਾ ਐਨਆਈਏ ਐਕਟ ਹੈ, ਅਕੋਰਡਿੰਗ ਟੂ ਜਿਹੜਾ ਐਨਆਈਏ ਰੂਲ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਸ਼ਡਿਊਲ ਆਫੈਂਸ ਹੈ ਜਿਹੜਾ, ਉਹਦੀ ਇਨਫੋਰਮੇਸ਼ਨ ਐਨਆਈਏ ਤੇ ਸੈਂਟਰ ਗਵਰਨਮੈਂਟ ਨੂੰ ਭੇਜਣੀ। ਉਹਨਾਂ ਨੂੰ ਕਿਉਂ ਨਹੀਂ ਭੇਜੀ ਗਈ ਜੀ? ਐਕਟ ਪਲੇ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਦੇ ਨਾਲ ਇਹ ਤੱਥਾਂ ਨੂੰ ਲੁਕੋ ਲਿਆ ਗਿਆ। ਤੱਥ ਜਿਵੇਂ ਕਿ ਉਹਦੇ ਵਿੱਚ ਇਹ ਗੱਲ ਦੱਸੀ ਨਹੀਂ ਗਈ ਵੀ ਇਹ ਬਰਾਮਦ ਕਿੱਥੋਂ ਹੋਇਆ। ਫਟਿਆ ਥਾਣੇ ਉੱਥੇ ਹੈ ਐਸਐਸਓਸੀ, ਪਰ ਕਿੱਥੇ ਬਰਾਮਦ ਹੋਇਆ, ਤੁਸੀਂ ਇਹਨੂੰ ਕਿੱਥੋਂ ਲਿਆਂਦਾ, ਕਿਹੜੀ ਸਥਿਤੀਆਂ 'ਚ ਲਿਆਂਦਾ, ਉਹ ਸਾਰੀਆਂ ਗੱਲਾਂ ਤੇ ਕਿਉਂ ਚੁੱਪੀ ਸਾਧੀ ਹੋਈ ਪੁਲਿਸ ਨੇ? ਇਹ ਵੀ 10 ਜੁਲਾਈ ਨੂੰ ਦਰਬਾਰ ਸਾਹਿਬ ਧਮਕੀ ਆਣੀ ਕਿ ਅਸੀਂ ਆਰਡੀਐਕਸ ਨਾਲ ਉਡਾ ਦੇਣਾ। ਮੈਨੂੰ ਇਹ ਨਹੀਂ ਪਤਾ ਕਿ ਉਹਦਾ ਇਹਦੇ ਨਾਲ ਕੋਈ ਤਾਲੁਕਾ ਹੈਗਾ ਕਿ ਨਹੀਂ ਹੈਗਾ, ਬਟ ਗੱਲ ਇਹ ਹੈ ਕਿ ਦੇਖੋ, ਔਰ ਉਹਦੇ ਬਿਲਕੁਲ ਐਸਐਸਓਸੀ ਥਾਣਾ ਜ਼ਿਆਦਾ ਦੂਰ ਨਹੀਂ, 2.5-3 ਕਿਲੋਮੀਟਰ ਦੇ ਦਰਮਿਆਨ ਇੱਕ ਬੰਬ ਬਲਾਸਟ ਹੋ ਜਾਂਦਾ ਹੈ। ਸੋ ਇਹ ਸਾਰੀਆਂ ਗੱਲਾਂ ਮੇਰੇ ਧਿਆਨ 'ਚ ਸੀਗਾ ਵੀ ਦੇਖੋ, ਐਜ਼ ਅ ਬੰਦਾ ਇੱਕ ਇਮੋਸ਼ਨਲ ਫੀਲਿੰਗ ਵੀ ਹੁੰਦੀ ਹੈ। ਉਹ ਬੰਦੇ ਵੀ ਅਜੇ ਤੱਕ ਫੜੇ ਨਹੀਂ ਗਏ ਔਰ 10 ਜੁਲਾਈ ਨੂੰ ਥ੍ਰੈਟ ਆਈ, 10 ਅਗਸਤ ਨੂੰ ਬੰਬ ਬਲਾਸਟ ਹੋ ਜਾਂਦਾ ਹੈ। ਪੂਰਾ ਉਸੇ ਤਰੀਕ ਨੂੰ ਇੱਕ ਮਹੀਨੇ ਬਾਅਦ ਕੋਰਿਲੇਟ ਹੈਗਾ ਕਿ ਨਹੀਂ ਹੈਗਾ, ਉਹ ਨਹੀਂ ਮੈਨੂੰ ਪਤਾ, ਕਿਉਂਕਿ ਇਹਦੇ ਵਿੱਚ ਆਪਣਾ ਲੈਟਰ ਪੈਡ 27 ਤਰੀਕ ਨੂੰ ਵੀ Punjab ਸੋਵਰਨਿਟੀ ਅਲਾਇੰਸ ਨੇ ਇਹ ਵੀ ਜ਼ਿਕਰ ਕੀਤਾ ਵੀ ਅਸੀਂ ਗਲਿਆਰੇ ਵੱਲ ਨਹੀਂ ਅਸੀਂ ਦੇਖ ਸਕਦੇ, ਵੀ ਅਸੀਂ ਜਿਹੜਾ ਦਰਬਾਰ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਨਹੀਂ ਦੇਖ ਸਕਦੇ। ਠੀਕ ਹੈ, ਨਹੀਂ ਦੇਖ ਸਕਦੇ, ਬਹੁਤ ਅੱਛੀ ਗੱਲ ਆ। ਜਿਹੜਾ ਦੇਖੂਗਾ ਵੀ ਦਰਬਾਰ ਸਾਹਿਬ ਵੱਲ, ਉਹ ਫਿਰ ਉਹਨੂੰ Punjabi ਦੇਖਣਾ ਵੀ ਜਾਣਦੇ ਆ ਵੀ ਉਹ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice of Punjab. 10 ਅਗਸਤ 2025 ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਬਲਾਸਟ ਹੁੰਦਾ ਹੈ ਤੇ ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਖਬਰ ਮੀਡੀਆ ਵਿੱਚ ਨਹੀਂ ਆਉਂਦੀ, ਨਾ ਹੀ ਪੁਲਿਸ ਵੱਲੋਂ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਦੌਰਾਨ ਇੱਕ PIL ਦਾਖਲ ਕੀਤੀ ਜਾਂਦੀ ਹੈ ਹਾਈ ਕੋਰਟ ਦੇ ਵਿੱਚ ਤੇ ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਉਂਦਾ ਹੈ। ਇਸ ਦੌਰਾਨ ਇਹ ਵੀ ਪਤਾ ਚੱਲਦਾ ਹੈ ਕਿ ਕੁਝ ਮੀਡੀਆ ਦੇ ਵਿੱਚ ਇਸ ਦੀ ਛੋਟੀ ਜਿਹੀ ਖਬਰ ਲੱਗਦੀ ਹੈ ਤੇ ਹੁਣ ਇਹ ਵੀ ਪਤਾ ਲੱਗਿਆ ਹੈ ਕਿ 27 ਅਗਸਤ ਨੂੰ ਇਸ ਦਾ ਪ੍ਰੈਸ ਨੋਟ ਵੀ ਜਾਰੀ ਕਰ ਦਿੱਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਅਸੀਂ ਗੱਲਬਾਤ ਕਰ ਦਿੰਦੇ ਹਾਂ PIL ਦਾਖਲ ਕਰਨ ਵਾਲੇ RTI activist Simranjeet Singh ji ਦਾ। ਸਿਮਰਨਜੀਤ ਜੀ, ਤੁਸੀਂ ਇਹ ਜਿਹੜਾ ਖੁਲਾਸਾ ਕਰ ਰਹੇ ਹੋ 10 ਅਗਸਤ ਵਾਲਾ, ਇਹ ਕਾਫੀ ਦਿਨਾਂ ਤੱਕ ਤਾਂ ਪਤਾ ਨਹੀਂ ਲੱਗਿਆ। ਤੁਹਾਡੇ ਕਹਿਣ ਮੁਤਾਬਕ ਹੁਣ ਇਹ 27 ਤਰੀਕ ਨੂੰ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੌਰਾਨ, ਉਸ ਤੋਂ ਪਹਿਲਾਂ ਤੁਸੀਂ PIL ਦਾਖਲ ਕੀਤੀ। ਤੁਸੀਂ PIL ਦਾਖਲ ਕਿੱਦਾਂ ਕੀਤੀ? ਜੇ ਮੀਡੀਆ ਤੱਕ ਖਬਰ ਨਹੀਂ ਪਹੁੰਚੀ, ਤੁਹਾਡੇ ਤੱਕ ਕਿੱਦਾਂ ਪਹੁੰਚੀ?
ਜੀ, ਸਰ, ਇਦਾਂ ਹੈਗਾ ਕਿ ਸਾਡੇ ਇੱਕ ਨੌਲੇਜ 'ਚ ਆਇਆ ਕਿ ਇੱਕ ਕੋਈ ਜਿਹੜਾ ਪੁਲਿਸ ਮੁਲਾਜ਼ਮ ਗੁਰਪ੍ਰੀਤ ਸਿੰਘ ਉਹ ਬੰਬ ਫਟਣ ਨਾਲ ਫੱਟੜ ਹੋ ਗਿਆ ਔਰ ਪੀਜੀਆਈ ਦਾਖਲ ਹੈ, ਜਿਹਦਾ ਕਿ ਇਲਾਜ ਠੀਕ ਤਰੀਕੇ ਨਾਲ ਨਹੀਂ ਚੱਲ ਰਿਹਾ। ਕੋਈ ਸਾਡੇ ਲਿੰਕ ਵਿੱਚ ਬੰਦੇ ਸੀਗੇ, ਉਹਨਾਂ ਦੇ ਪਰਿਵਾਰ ਨੂੰ, ਜਿਹੜਾ ਗੁਰਪ੍ਰੀਤ ਸਿੰਘ ਦਾ ਪਰਿਵਾਰ ਹੈ, ਉਹਨਾਂ ਨੇ ਮੇਰੇ ਕੋਈ ਨੋਨ ਦੇ ਵਿੱਚ ਜਿਹੜੇ ਸੀਗੇ ਉਹਨਾਂ ਨੂੰ ਅਪਰੋਚ ਕੀਤਾ ਕਿ ਵੀ ਸਾਡਾ ਇੱਥੇ ਪੀਜੀਆਈ ਟ੍ਰੀਟਮੈਂਟ ਨਹੀਂ ਠੀਕ ਚੱਲਦਾ ਪਿਆ, ਬਈ ਕੋਈ ਲਿੰਕ ਵਗੈਰਾ ਜੇ ਪੀਜੀਆਈ ਤੁਹਾਡਾ ਹੈਗਾ ਤੇ ਸਾਨੂੰ ਕਾਈਂਡਲੀ ਸਾਡੀ ਹੈਲਪ ਕਰੋ। ਉਹ ਬੰਦਿਆਂ ਨੇ ਮੈਨੂੰ ਕੰਟੈਕਟ ਕੀਤਾ ਕਿ ਤੁਹਾਡਾ ਕੋਈ ਪੀਜੀਆਈ ਜੇ ਲਿੰਕ ਹੈਗਾ ਤੇ ਉਹਨਾਂ ਦਾ ਇਲਾਜ ਨਹੀਂ ਠੀਕ ਕਰ। ਮੈਂ ਜਦੋਂ ਪੁੱਛਤਾਛ ਕੀਤੀ ਵੀ ਕੀ ਗੱਲ ਹੋਈ ਹੈ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ 10 ਤਰੀਕ ਨੂੰ ਅੰਮ੍ਰਿਤਸਰ ਵਿੱਚ ਕੋਈ ਬੰਬ ਫਟਿਆ ਔਰ ਉਹ ਬੰਬ ਸਕੁਆਡ ਦੇ ਵਿੱਚ ਬੰਦਾ ਸੀ ਜਿਹੜਾ ਕਿ ਜ਼ਖਮੀ ਹੋ ਗਿਆ। ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਇਹੋ ਜੀ ਕੋਈ ਖਬਰ ਆਈ ਨਹੀਂ। ਮੈਂ ਤੁਰੰਤ ਜਿਹੜਾ ਉਹਨਾਂ ਦਾ ਜਦੋਂ ਗੱਲਬਾਤ ਮੇਰੀ ਮੁਕੰਮਲ ਹੋਈ ਤੇ ਮੈਂ ਗੂਗਲ ਸਰਚ ਕੀਤਾ ਕਿ 10 ਤਰੀਕ ਨੂੰ ਬੰਬ ਕਿੱਥੇ ਫਟਿਆ ਵੀ ਜਿਹੜਾ ਸਾਡੇ ਸਾਹਮਣੇ ਨਹੀਂ ਆਈ ਗੱਲ। ਤੇ ਕੋਈ ਵੀ ਖਬਰ ਇਹੋ ਜੀ ਮੈਨੂੰ ਨਹੀਂ ਲੱਭੀ। ਇਹ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਇਹ ਗੱਲ ਹੈਗੀ 20 ਤਰੀਕ ਦੀ।
20 ਤਰੀਕ।
20 ਤਰੀਕ ਦੀ। ਔਰ ਕਰਦੇ ਕਰਾਂਦੇ ਆ ਜਦੋਂ ਮੈਂ ਹੋਰ ਡੂੰਘਾਈ ਨਾਲ ਆਪਣਾ AI ਨੂੰ ਇਸ ਗੱਲ 'ਚ ਪਾਇਆ ਤੇ ਇੱਕ ਖਬਰ ਟ੍ਰਿਬਿਊਨ ਦੇ ਨਿਕਲ ਕੇ ਸਾਹਮਣੇ ਆਈ।
ਅੱਛਾ ਜੀ।
19 ਤਰੀਕ ਦੀ।
19 ਤਰੀਕ ਦੀ।
ਬਈ ਜੀ ਜਿਹੜਾ ਹੈਗਾ ਇੱਕ ਮੁਲਾਜ਼ਮ ਫੱਟੜ ਹੈ ਤੇ ਉਹਦੀ ਦੇਖਭਾਲ ਇਲਾਜ ਪ੍ਰੋਪਰ ਨਹੀਂ ਹੋ ਰਿਹਾ ਤੇ ਉਹਦੇ ਮਦਰ ਨੇ ਕੋਈ ਚਿੱਠੀ ਡੀਜੀਪੀ ਨੂੰ ਲਿਖੀ। ਉਹ ਖਬਰ ਛੋਟੀ ਜਿਹੀ ਲੱਗੀ ਔਰ ਉਹ ਛੋਟੀ ਜਾਂ ਵੱਡੀ ਦੀ ਗੱਲ ਨਹੀਂ ਹੁੰਦੀ, ਗੱਲ ਇਹ ਹੈ ਕਿ ਉਹ ਖਬਰ ਦੱਬੀ ਕਿਉਂ ਗਈ, ਕਿਉਂਕਿ ਉਹਦੀ ਹੈਡਿੰਗ ਇਹ ਸੀ ਕਿ "Mother of policeman wrote letter to DGP"। ਇਸ ਕਰਕੇ ਕੋਈ ਬਾਹਲਾ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਉਹਦੇ ਵਿੱਚ ਥੱਲੇ ਇੱਕ ਲਾਈਨ ਲਿਖੀ ਸੀ ਕਿ ਜਿਹੜਾ ਬੰਬ ਨਾਲ ਫੱਟੜ ਹੋਇਆ। ਉਹ ਏਆਈ ਨੇ ਜਦੋਂ ਖਬਰ ਕੱਢ ਕੇ ਦਿੱਤੀ, ਜਦੋਂ ਮੈਂ ਪੜ੍ਹਿਆ ਤੇ ਮੈਂ ਕਿਹਾ ਵੀ ਹੋਇਆ ਤੇ ਹੈ। ਫਿਰ ਮੈਂ ਪੀਜੀਆਈ ਆਪਣੀ ਟੀਮ ਦੇ ਕਿਸੇ ਬੰਦੇ ਨੂੰ ਕਿਹਾ ਵੀ ਪੀਜੀਆਈ ਤੋਂ ਮੈਨੂੰ, ਕਿਉਂਕਿ ਉਹ ਉਹਨਾਂ ਨੂੰ ਨਾ ਇਲਾਜ ਦੇ ਜਿਹੜੀ ਫਾਈਲ ਹੈ ਉਹ ਵੀ ਨਹੀਂ ਸੀ ਦਿੰਦੇ ਪਏ। ਫਿਰ ਮੈਂ ਕਿਸੇ ਆਪਣੇ ਦੋਸਤ ਦੀ ਹੈਲਪ ਲਈ ਕਿ ਪੀਜੀਆਈ ਤੋਂ ਮੈਨੂੰ ਰਿਕਾਰਡ ਲੈ ਕੇ ਦਿਓ, ਜਿਹੜੇ ਮੇਰੇ ਕੋਈ ਨੋਨ ਸੀਗੇ ਉੱਥੇ, ਉਹਨਾਂ ਨੂੰ ਇਹ ਵੀ ਕਿਹਾ ਵੀ ਇਹਨਾਂ ਦਾ ਇਲਾਜ ਵੀ ਥੋੜਾ ਦੇਖੋ। ਉਹ ਜਦੋਂ ਮੈਂ ਉਹ ਫਾਈਲ ਮੰਗਾਈ, ਉਹਦੇ ਤੇ ਬੜਾ ਕਲੀਅਰ ਕੱਟ ਲਿਖਿਆ ਸੀ ਕਿ ਬੰਬ ਡਿਫਿਊਜ਼ਲ ਵੇਲੇ ਇਹ ਬੰਦਾ ਜ਼ਖਮੀ ਹੋਇਆ।
ਅੱਛਾ, ਉਹ ਰਿਪੋਰਟ ਦੇ ਵਿੱਚ ਹੈ?
ਰਿਪੋਰਟ 'ਚ ਹੈ ਸਰ, ਰਿਪੋਰਟ।
ਇਹ ਪੀਜੀਆਈ ਦੀ ਰਿਪੋਰਟ?
ਪੀਜੀਆਈ ਦੀ ਰਿਪੋਰਟ 'ਚ।
ਅੱਛਾ, ਕੀ ਹੈਗਾ ਉਹਦੇ ਚ?
ਉਹਦੇ 'ਚ ਇਹ ਹੈ ਜੀ ਕਿ 10 ਤਰੀਕ ਨੂੰ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ 10 ਤਰੀਕ ਨੂੰ ਇੱਕ ਬੰਬ ਫਟਿਆ। ਇਹ ਜੀ ਪੀਜੀਆਈ ਦੀ ਰਿਪੋਰਟ। ਇਹ ਤੁਸੀਂ ਦਿਖਾ ਵੀ ਦਿਓ ਕੈਮਰੇ ਤੇ। "Bomb blast while defusing bomb.
and got injured to face, upper limb, BIL lower limb. ਇਹ 'ਚ ਕਲੀਅਰ ਲਿਖਿਆ ਔਰ ਇਹ 'ਚ ਲਿਖਿਆ ਜੀ ਡੇਟ ਆਫ ਇਨਸੀਡੈਂਟ 10/8, ਟਾਈਮ ਆਫ ਇਨਸੀਡੈਂਟ 7 ਵਜੇ, ਪਲੇਸ ਆਫ ਅੰਮ੍ਰਿਤਸਰ।
ਅੱਛਾ ਜੀ। ਅੰਮ੍ਰਿਤਸਰ। ਇਹ ਪੀਜੀਆਈ ਦੀ
ਇਹ Post Graduate Institute of Medical Education Research Chandigarh, PGI Chandigarh the report.
ਅੱਛਾ, ਉਹਦੀ ਰਿਪੋਰਟ ਹੈ।
ਉਹਦੀ ਐਡਮਿਟ
ਉੱਥੋਂ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਬੰਬ ਬਲਾਸਟ ਹੋਇਆ।
ਇਹ ਉਹਦਾ ਐਡਮਿਟ ਕਾਰਡ ਹੈ।
ਇਹ ਕਦੋਂ ਮਿਲੀ ਤੁਹਾਨੂੰ?
ਇਹ ਸਰ ਮੈਂ 20 ਤਰੀਕ ਨੂੰ ਕਢਾਈ ਜੀ।
ਅੱਛਾ, ਉਹ ਜਦੋਂ 20 ਤਰੀਕ ਨੂੰ ਤੁਹਾਨੂੰ ਖਬਰ ਵੀ ਮਿਲ ਗਈ, ਇਹ ਵੀ ਹੋ ਗਿਆ, ਤੁਹਾਨੂੰ ਇਹ ਹੋ ਗਿਆ ਕਿ ਇਹ ਕੁਝ ਹੋਇਆ ਹੈ।
ਬਿਲਕੁਲ।
ਅੱਛਾ, ਹੁਣ ਇਹ ਪਤਾ ਲੱਗ ਸਕਿਆ ਕਿ ਬਲਾਸਟ ਕਿੱਥੇ ਹੋਇਆ? ਕਿਉਂਕਿ ਕਿਹਾ ਜਾ ਰਿਹਾ ਕਿ ਸ਼ਾਇਦ ਪਹਿਲਾਂ ਇਹ ਜਾਣਕਾਰੀ ਆ ਰਹੀ ਸੀ ਕਿ ਦਰਬਾਰ ਸਾਹਿਬ ਦੇ ਗਲਿਆਰੇ ਦੇ ਕੋਲ ਕਿਤੇ ਹੋਇਆ।
ਜੀ, ਦੇਖੋ ਜੀ, ਗਲਿਆਰੇ ਦੇ ਏਰੀਆ ਦੇ ਵਿੱਚ ਤਾਂ ਨਹੀਂ ਹੋਇਆ, ਗਲਿਆਰੇ ਤੋਂ ਆਊਟਰ ਤੇ ਹੈ। ਇੱਕ ਪੁਲਿਸ ਸਟੇਸ਼ਨ ਹੈ ਐਸਐਸਓਸੀ।
ਅੱਛਾ ਜੀ।
ਇਹਦਾ Special Operation Cell of Amritsar ਹੈ ਜੀ ਇਹ। ਔਰ ਉਹਦੇ ਵਿੱਚ ਇਹ ਬਲਾਸਟ ਹੁੰਦਾ, ਜਿਹਦੀ ਕਿ ਜਾਣਕਾਰੀ ਤਾਂ ਕੁਝ ਦਿਨ ਪਹਿਲੇ ਤਕਰੀਬਨ ਜਦੋਂ ਮੈਂ ਰਿਟ ਪਾਈ ਆ, ਉਸ ਤੋਂ ਬਾਅਦ 24 ਤਰੀਕ ਦੇ ਆਸ-ਪਾਸ ਸਾਨੂੰ 23 24 ਨੂੰ ਜਾਣਕਾਰੀ ਇਹ ਕਲੀਅਰ ਹੋ ਗਈ ਸੀ ਵੀ ਐਸਐਸਓਸੀ ਥਾਣੇ ਦੇ ਵਿੱਚ ਇਹ ਬਲਾਸਟ ਹੋਇਆ। ਬਟ ਇਹ ਕਲੀਅਰ ਨਹੀਂ ਹੋ ਪਾ ਰਿਹਾ ਅਜੇ ਵੀ, ਅੱਜ ਤੱਕ ਵੀ, ਵੀ ਇਹ ਜਿਹੜਾ ਆਈਈਡੀ ਹੈ ਉਹ ਪੁਲਿਸ ਲੈ ਕੇ ਕਿੱਥੋਂ ਆਈ ਸੀ।
ਅੱਛਾ, ਇਹ ਕਿਤੋਂ ਹੋਰ ਕਿਤੋਂ ਲੈ ਕੇ ਆਏ?
ਇਹ ਕਿਤੋਂ ਹੋਰ ਲੈ ਕੇ ਆਏ ਜੀ।
ਅੱਛਾ, ਉੱਥੇ ਆ ਕੇ ਉਹਨਾਂ ਨੇ
ਇਹ ਹੁਣ ਪ੍ਰਮਾਤਮਾ ਜਾਣੇ ਜੀ ਕੀ ਕਰਨਾ ਸੀ ਇਹਨਾਂ ਨੇ, ਕੀ ਨਹੀਂ ਕਰਨਾ ਸੀ, ਕਿਉਂਕਿ ਦੇਖੋ ਜੋ ਇੱਕ ਐਸਓਪੀ ਹੈ, ਐਸਓਪੀ ਗਾਈਡਲਾਈਨਸ ਹੁੰਦੀਆਂ ਹਰ ਚੀਜ਼ ਦੀਆਂ ਕਿ ਜੇ ਕਿਤੋਂ ਬੰਬ ਮਿਲਣਾ, ਆਈਈਡੀ ਮਿਲਣਾ, ਉਹਨੂੰ ਡਿਫਿਊਜ਼ ਕਿੱਦਾਂ ਕਰਨਾ ਜਾਂ ਉਹਨੂੰ ਹੈਂਡਲ ਕਿੱਦਾਂ ਕਰਨਾ। ਉਹਦੇ ਵਿੱਚ ਤਾਂ ਇਹ ਗੱਲ ਜਿਹੜੀ ਕਲੀਅਰ ਹੈ ਕਿ ਜਿੱਥੋਂ ਬਰਾਮਦ ਹੋਇਆ ਤੁਸੀਂ ਡਿਫਿਊਜ਼ ਉੱਥੇ ਹੀ ਕਰੋਗੇ। ਇਹ ਨਹੀਂ ਹੈ ਕਿ ਲੈ ਕੇ ਕਿਤੇ ਹੋਰ ਜਾਣਾ, ਕਿਉਂਕਿ it is very risky. ਤੁਸੀਂ ਇੱਕ ਏਰੀਆ ਚੋਂ ਉਹਨੂੰ, ਤੁਹਾਨੂੰ ਨਹੀਂ ਪਤਾ ਬਲਾਸਟ ਕਿੰਨੇ ਵਜੇ ਹੋਣਾ, ਕਿੱਦਾਂ ਹੋਣਾ, ਤੁਸੀਂ ਉਹਨੂੰ ਉੱਥੋਂ ਚੁੱਕ ਕੇ ਭਰੀ ਸੜਕ ਤੇ, ਭਰੇ ਬਾਜ਼ਾਰ ਗੱਡੀ 'ਚ ਰੱਖ ਕੇ ਨਹੀਂ ਲੈ ਕੇ ਜਾ ਸਕਦੇ ਜਦ ਤੱਕ ਉਹ ਡਿਫਿਊਜ਼ ਜਿਹੜਾ ਨਹੀਂ ਹੁੰਦਾ। ਇਹ ਜਿਹੜਾ ਇਹਨਾਂ ਨੇ 27 ਤਰੀਕ ਨੂੰ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ ਲਿਖਦੇ ਵੀ ਇਹ ਹੈ ਕਿ ਅਸੀਂ ਉੱਥੋਂ ਡਿਫਿਊਜ਼ ਕਰਕੇ ਲੈ ਕੇ ਆਏ, ਪਰ ਇਹ ਦੁਬਾਰਾ ਇੱਥੇ ਫਟ ਗਿਆ।
ਅੱਛਾ, ਦੁਬਾਰਾ।
ਹਾਂ, ਦੇਖੋ, ਡਿਫਿਊਜ਼ ਕੀਤੀ ਚੀਜ਼ ਫਟ ਸਕਦੀ? ਮਤਲਬ ਇੱਕ ਬੜੀ ਹੈਰਾਨੀਜਨਕ ਗੱਲ ਹੈ। ਜੇ ਤੁਸੀਂ ਇੱਕ ਬੰਬ ਜਿਹੜਾ ਡਿਫਿਊਜ਼ ਕਰਤਾ ਸੀਗਾ ਉਹ ਦੁਬਾਰਾ ਫਟ ਗਿਆ, ਤੇ ਫਿਰ ਤਾਂ ਤੁਸੀਂ ਕੋਈ ਵੀ ਸਟੋਰੀ ਬਣਾ ਦਿਓ ਕੱਲ ਨੂੰ।
ਅੱਛਾ, ਇਹਦੇ 'ਚ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਮੀਡੀਆ 'ਚ ਰਿਪੋਰਟ ਨਹੀਂ ਦਿੱਤੀ ਗਈ ਪੁਲਿਸ ਵੱਲੋਂ, ਮੇਬੀ ਇਹ ਵੀ ਹੋ ਸਕਦਾ ਕਿ ਕਈ ਵਾਰੀ ਪੁਲਿਸ ਲੋਕ ਪੈਨਿਕ ਨਾ ਹੋਣ ਇਸ ਕਰਕੇ ਨਾ ਕੀਤੀ ਜਾਵੇ, ਇਹ ਪੋਸੀਬਲ ਹੋ ਸਕਦਾ ਹੈ। ਪਰ ਫਿਰ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਹੈ ਕਿ ਜਨਹਿਤ ਯਾਚਿਕਾ ਦਰਜ ਕਰਨੀ ਚਾਹੀਦੀ, ਉਹ ਕਿਉਂ ਹੈ? ਮਕਸਦ ਕੀ ਹੈ ਤੁਹਾਡਾ?
ਸਰ, ਮੈਂ ਦੱਸਦਾ। ਠੀਕ ਹੈ, ਤੁਸੀਂ ਲੋਕਾਂ ਨੂੰ ਨਹੀਂ ਦੱਸਣਾ ਚਾਹੁੰਦੇ ਸੀ, 15 ਅਗਸਤ ਵੀ ਨੇੜੇ ਸੀਗੀ, ਪਰ ਤੁਸੀਂ ਕੀ ਅਕੋਰਡਿੰਗ ਟੂ ਜਿਹੜਾ ਐਨਆਈਏ ਐਕਟ ਹੈ, ਅਕੋਰਡਿੰਗ ਟੂ ਜਿਹੜਾ ਐਨਆਈਏ ਰੂਲ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਸ਼ਡਿਊਲ ਆਫੈਂਸ ਹੈ ਜਿਹੜਾ, ਉਹਦੀ ਇਨਫੋਰਮੇਸ਼ਨ ਐਨਆਈਏ ਤੇ ਸੈਂਟਰ ਗਵਰਨਮੈਂਟ ਨੂੰ ਭੇਜਣੀ। ਉਹਨਾਂ ਨੂੰ ਕਿਉਂ ਨਹੀਂ ਭੇਜੀ ਗਈ ਜੀ?
ਅੱਛਾ, ਨਹੀਂ ਭੇਜੀ ਗਈ।
ਨਹੀਂ ਭੇਜੀ ਗਈ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਐਨਆਈਏ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ।
ਇਹ ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ?
ਸਰ, ਅਸੀਂ ਐਨਆਈਏ ਨੂੰ ਅਪਰੋਚ ਕੀਤਾ ਬਈ ਇਦਾਂ ਬੰਬ ਬਲਾਸਟ ਹੋਇਆ।
ਅੱਛਾ ਜੀ।
ਉਹ ਸਾਨੂੰ ਪੁੱਛਣ ਲੱਗੇ, ਤੁਹਾਨੂੰ ਕਿੱਦਾਂ ਪਤਾ?
ਅੱਛਾ ਜੀ।
ਉਹ ਮੈਂ ਫਿਰ ਉਹਨਾਂ ਨੂੰ ਸਾਰੀ ਗੱਲ ਦੱਸੀ।
ਅੱਛਾ, ਫਿਰ ਤੁਸੀਂ ਸਬੂਤ ਪੇਸ਼ ਕੀਤੇ?
ਫਿਰ ਸਬੂਤ ਪੇਸ਼ ਕੀਤੇ, ਫਿਰ ਉਹਨਾਂ ਨੂੰ ਅਸੀਂ ਲਿਖਤੀ ਰਿਪਰੈਜ਼ੈਂਟੇਸ਼ਨ ਦਿੱਤੀ, ਜਿਹਦੇ ਉੱਤੇ ਉਹਨਾਂ ਨੇ ਮਾਣਯੋਗ ਡੀਜੀਪੀ ਸਾਡੇ Punjab ਦੇ ਗੌਰਵ ਯਾਦਵ ਜੀ, ਉਹਨਾਂ ਨੂੰ ਲਿਖ ਕੇ ਜਾਣਕਾਰੀ ਵੀ ਮੰਗੀ ਬਈ ਆਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਵੀ ਇਹਦਾ ਦੱਸੋ ਤੁਸੀਂ। ਪ੍ਰੈਸ਼ਰ ਉਧਰੋਂ ਵੀ ਕ੍ਰੀਏਟ ਹੋਇਆ, ਪਲੱਸ ਅਸੀਂ Secretary Department of Home and Affair, Government of India ਨੂੰ ਵੀ ਇੱਕ ਚਿੱਠੀ ਕੱਢੀ ਬਈ ਆਹ ਹੋਇਆ, Punjab ਸਰਕਾਰ ਕੰਸੀਲਮੈਂਟ ਕਰ ਰਹੀ ਹੈ, ਗੱਲਾਂ ਲੁਕੋ ਰਹੀ ਹੈ। ਕਿਉਂਕਿ ਪਹਿਲੇ ਵੀ ਤੁਸੀਂ ਦੇਖੋ ਜਿਹੜਾ ਹੈਗਾ ਕਈ ਹਮਲੇ ਹੋਏ ਇਦਾਂ ਦੇ ਜਿਹੜੇ ਇਹਨਾਂ ਨੇ ਛੁਪਾਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਇੱਕ ਦੇਖੋ ਗੁਮਟਾਲੇ ਥਾਣੇ ਇੱਕ ਬਲਾਸਟ ਹੋਇਆ ਸੀ, ਉਹਦਾ ਇਹਨਾਂ ਨੇ ਇਮੀਡੀਏਟਲੀ Punjab ਪੁਲਿਸ ਨੇ ਰਿਲੀਜ਼ ਕਰਤਾ ਜੀ, ਸਾਡੇ ਕਿਸੇ ਮੁਲਾਜ਼ਮ ਦੀ ਗੱਡੀ ਖੜੀ ਸੀ ਥਾਣੇ ਦੇ ਅੰਦਰ, ਉਹਦਾ ਰੇਡੀਏਟਰ ਬਲਾਸਟ ਹੋ ਗਿਆ। ਇਦਾਂ ਹੀ ਇੱਕ ਮਜੀਠੇ ਥਾਣੇ ਬਲਾਸਟ ਹੋਇਆ, ਜਿਹਦਾ ਇਹਨਾਂ ਨੇ ਕਹਿਤਾ ਜੀ ਟਾਇਰ ਫਟ ਗਿਆ। ਗੱਲਾਂ ਇਦਾਂ ਦੇਖੋ ਦਬਾਉਣ ਦੀ ਕੋਸ਼ਿਸ਼, ਉੱਥੇ ਵੀ ਆਈਈਡੀ ਬਲਾਸਟ ਹੀ ਹੋਏ।
ਉੱਥੇ ਵੀ ਆਈਈਡੀ ਬਲਾਸਟ।
ਸਰ, ਜਿਹੜਾ ਗੁਮਟਾਲੇ ਥਾਣੇ ਜਦੋਂ ਇਹਨਾਂ ਨੇ ਪਹਿਲੇ ਕਿਹਾ ਰੇਡੀਏਟਰ ਫਟਿਆ, ਉਹ ਤੋਂ 5-6 ਦਿਨ ਬਾਅਦ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਜੀ ਗੁਮਟਾਲੇ ਥਾਣੇ ਜਿਹੜਾ ਬੰਬ ਬਲਾਸਟ ਹੋਇਆ ਸੀ ਉਹਦੇ ਮੁਲਜ਼ਮ ਫੜ ਲਏ। ਔਰ ਮੀਡੀਆ ਨੇ ਸਵਾਲ ਵੀ ਚੱਕੇ ਵੀ 6 ਦਿਨ ਪਹਿਲੇ ਤਾਂ ਤੁਸੀਂ ਰੇਡੀਏਟਰ ਬਲਾਸਟ ਕਿਹਾ ਸੀ, ਫਿਰ ਗੱਲ ਲੁਕਾਈ ਸੀ। ਚਲੋ ਉਹ ਗੱਲਾਂ ਕਵਰ ਕਰ ਗਏ ਵੀ ਨਹੀਂ, ਉਦੋਂ ਅਸੀਂ ਦੱਸਣਾ ਨਹੀਂ ਸੀ ਚਾਹੁੰਦੇ ਬਈ ਉਹ ਲੋਕ ਜਿਹੜੇ ਇਹਨਾਂ ਨੂੰ ਫੜਨਾ ਸੀ ਭੱਜ ਨਾ ਜਾਣ ਜਾਂ ਇਦਾਂ ਦੀਆਂ ਗੱਲਾਂ, ਜੋ ਜਿਹੜੀ Punjab ਪੁਲਿਸ ਜੋ ਆਪਣੀ ਬਣਾਉਂਦੀ ਹੁੰਦੀ ਸਟੋਰੀ ਮੇਕਅਪ, ਉਹ ਸਾਰੀਆਂ ਗੱਲਾਂ ਦੇ ਵਿੱਚ ਉਹ ਗੱਲਾਂ ਵਾਸ਼ ਆਊਟ ਹੋ ਗਈਆਂ। ਪਰ ਸਵਾਲ ਇਹ ਹੈ ਕਿ 10 ਤਰੀਕ ਨੂੰ ਇੱਕ ਪ੍ਰੈਸ ਨੋਟ ਜਾਰੀ ਕਰਦੀ ਹੈ ਪ੍ਰੈਸ Punjab ਸੋਵਰਨਿਟੀ ਅਲਾਇੰਸ।
ਇਹ ਕੌਣ ਹੈ?
ਇਹ ਸਰ ਕੋਈ ਹੈ, ਕੋਈ ਸੰਸਥਾ ਹੈਗੀ ਹੈ ਕਿ ਕੀ, ਇਹਦੇ ਬਾਰੇ ਅਜੇ ਤੱਕ ਕਲੀਅਰ ਨਹੀਂ ਹੋ ਸਕਿਆ।
ਅੱਛਾ, ਇਹ ਕੋਈ ਸੰਸਥਾ ਹੈ ਜਿਹਨੇ ਇਹ ਜ਼ਿੰਮੇਵਾਰੀ
ਸ਼ਹੀਦੀ ਫੋਰਸ ਯੂਨਿਟ। ਸ਼ਹੀਦੀ Force Unit 1, Punjab Sovereignty Alliance, Commander in Chief Jassa Singh Azad.
ਅੱਛਾ ਜੀ।
ਇਹ 10 ਤਰੀਕ ਨੂੰ ਜਾਰੀ ਕਰਦੇ ਨੇ ਪ੍ਰੈਸ ਨੋਟ। ਇਹ ਲਿਖਿਆ ਵੀ ਹੋਇਆ, press note, IED attack and firing on Gharinda police station.
ਅੱਛਾ, ਉਸੇ ਦਾ ਜ਼ਿਕਰ ਕੀਤਾ ਜਾ ਰਿਹਾ।
ਉਸੇ 10 ਤਰੀਕ ਨੂੰ ਜਾਰੀ ਕਰਦੇ, ਉਸੇ ਦਿਨ ਦਾ।
ਤੇ ਇਹ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ ਹੈ ਸਾਹਮਣੇ?
ਸਰ, ਇਹ ਇਹਨਾਂ ਨੇ ਪੁਲਿਸ ਨੂੰ ਔਰ ਇੱਕ ਦੋ ਮੀਡੀਆ ਅਦਾਰਿਆਂ ਨੂੰ ਮੇਲ ਕੀਤੀ ਸੀ।
ਅੱਛਾ, ਮੇਲ ਕੀਤੀ ਸੀ।
ਬਈ ਖਬਰ ਲਾ ਦਿਓ ਬਈ ਆ ਅਸੀਂ ਅਟੈਕ ਦੀ ਜ਼ਿੰਮੇਵਾਰੀ ਲੈਂਦੇ ਹਾਂ।
ਅੱਛਾ ਜੀ।
ਬਟ ਗੱਲ ਇਹ ਹੈ ਕਿ ਪੁਲਿਸ ਮੰਨਣ ਨੂੰ ਤਿਆਰ ਨਹੀਂ ਸੀ।
ਅੱਛਾ, ਮੰਨਣ ਨੂੰ ਜਿਵੇਂ ਤਿਆਰ ਨਹੀਂ, ਤੁਸੀਂ ਕੋਈ ਪੁਲਿਸ ਅਧਿਕਾਰੀਆਂ ਨੇ ਅੰਮ੍ਰਿਤਸਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਜਦੋਂ ਸਾਨੂੰ 20 ਤਰੀਕ ਨੂੰ ਇਹ ਜਾਣਕਾਰੀ ਮਿਲਦੀ, ਅਸੀਂ 20 ਤਰੀਕ ਨੂੰ ਇੰਟੈਲੀਜੈਂਸ ਨੂੰ ਵੀ ਕਰਦੇ ਹਾਂ ਕੰਟੈਕਟ, ਕਾਊਂਟਰ ਇੰਟੈਲੀਜੈਂਸ ਦੇ ਵੀ ਇੱਕ ਅਫਸਰ ਨੂੰ ਫੋਨ ਕੀਤਾ, Punjab ਪੁਲਿਸ ਅੰਮ੍ਰਿਤਸਰ ਕਮਿਸ਼ਨਰੇਟ ਦੇ ਵੀ ਅਫਸਰਾਂ ਨੂੰ ਫੋਨ ਕਰਕੇ ਸੀਨੀਅਰ ਅਧਿਕਾਰੀਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਇੱਕੋ ਜਵਾਬ ਸੀ ਵੀ ਤੁਸੀਂ ਮਿਸਗਾਈਡ ਹੋ ਰਹੇ ਹੋ, ਤੁਹਾਨੂੰ ਕੋਈ ਜਿਹੜੀ ਹੈਗੀ ਇਹ ਗਲਤ ਜਾਣਕਾਰੀ ਦੇ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਜਿਹੜੀ ਹੈਗੀ ਹੈ, ਸਾਰੇ ਤੱਥਾਂ ਨੂੰ ਲੁਕੋਇਆ ਗਿਆ।
ਅੱਛਾ, ਹੁਣ ਇਹ 27 ਤਰੀਕ ਨੂੰ ਫਿਰ ਪ੍ਰੈਸ ਨੋਟ ਕਿੱਦਾਂ ਜਾਰੀ ਕਰ ਦਿੱਤਾ ਗਿਆ ਇੰਨੇ ਦਿਨ ਬਾਅਦ?
ਸਰ, ਪ੍ਰੈਸ਼ਰ ਬਣਿਆ। ਦੇਖੋ, ਮੈਨੂੰ ਵੀ ਉਹਦਾ ਫਾਰਵਰਡਿੰਗ ਲੈਟਰ ਆਇਆ, Secretary Home, Government of India ਤੋਂ ਇੱਕ ਲੈਟਰ ਜਿਹੜਾ Punjab ਸਟੇਟ ਨੂੰ, ਡੀਜੀਪੀ, ਸੀਐਮ ਨੂੰ ਵੀ ਜਾਰੀ ਕੀਤਾ ਗਿਆ ਵੀ ਇਹ ਇੱਕ ਚਿੱਠੀ ਸਾਨੂੰ ਪ੍ਰਾਪਤ ਹੋਈ ਹੈ, ਕੋਈ ਸਪਸ਼ਟੀਕਰਨ ਇਹਦਾ ਦੱਸੋ। ਪਲੱਸ ਅਸੀਂ ਇੱਕ ਲੈਟਰ ਜਿਹੜਾ ਗਵਰਨਰ ਸਾਹਿਬ ਨੂੰ ਵੀ ਦਿੱਤਾ ਔਰ ਉਹਨਾਂ ਕੋਲ ਅਸੀਂ ਟਾਈਮ ਵੀ ਮੰਗਿਆ ਸੀਗਾ ਵੀ ਸਾਨੂੰ ਕਾਈਂਡਲੀ ਟਾਈਮ ਦਿੱਤਾ ਜਾਏ, ਅਸੀਂ ਤੁਹਾਨੂੰ ਆ ਕੇ ਸਾਰੀ ਗੱਲ ਦੱਸਦੇ ਹਾਂ, ਲੇਕਿਨ ਉਹਨਾਂ ਦਾ ਕੋਈ ਸ਼ਡਿਊਲ ਬਿਜ਼ੀ ਹੋਣ ਕਰਕੇ ਮੇਬੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਟਾਈਮ ਮਿਲ ਜਾਏ। ਔਰ ਜਿਹੜਾ ਹੈਗਾ ਐਨਆਈਏ ਵੱਲੋਂ ਵੀ ਡੀਜੀਪੀ ਸਾਹਿਬ ਨੂੰ ਜਿਹੜਾ ਲੈਟਰ ਲਿਖਿਆ ਗਿਆ, ਇਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਹੁਣ ਇਹ ਗੱਲਾਂ ਜ਼ਿਆਦਾ ਦੇਰ ਲੁਕੋ ਨਹੀਂ ਸਕਦੇ ਅਸੀਂ, ਔਰ ਪ੍ਰੈਸ ਨੋਟ ਜਿਹੜਾ ਹੈਗਾ ਜਾਰੀ ਕਰ ਦਿੱਤਾ। ਪਰ ਪ੍ਰੈਸ ਨੋਟ ਵੀ ਬਹੁਤ ਚਲਾਕੀ ਨਾਲ ਜਾਰੀ ਕੀਤਾ ਗਿਆ, ਉਹਦੇ 'ਚ ਕਈ ਤੱਥ ਜਿਹੜੇ ਲੁਕੋ ਲਏ ਗਏ, ਹੈਂਡਸਮਲੀ ਐਕਟ ਪਲੇ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਦੇ ਨਾਲ ਇਹ ਤੱਥਾਂ ਨੂੰ ਲੁਕੋ ਲਿਆ ਗਿਆ। ਤੱਥ ਜਿਵੇਂ ਕਿ ਉਹਦੇ ਵਿੱਚ ਇਹ ਗੱਲ ਦੱਸੀ ਨਹੀਂ ਗਈ ਵੀ ਇਹ ਬਰਾਮਦ ਕਿੱਥੋਂ ਹੋਇਆ।
ਅੱਛਾ ਜੀ।
ਫਟਿਆ ਥਾਣੇ ਉੱਥੇ ਆ ਐਸਐਸਓਸੀ, ਪਰ ਕਿੱਥੇ ਬਰਾਮਦ ਹੋਇਆ, ਤੁਸੀਂ ਇਹਨੂੰ ਕਿੱਥੋਂ ਲਿਆਂਦਾ, ਕਿਹੜੀ ਸਥਿਤੀਆਂ 'ਚ ਲਿਆਂਦਾ, ਉਹ ਸਾਰੀਆਂ ਗੱਲਾਂ ਤੇ ਕਿਉਂ ਚੁੱਪੀ ਸਾਧੀ ਹੋਈ ਪੁਲਿਸ ਨੇ? ਇਹ ਵੀ ਗੱਲਾਂ ਨੂੰ ਸਾਹਮਣੇ ਲਿਆਓ।
ਜੀ। ਅੱਛਾ, ਹੁਣ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਤੁਹਾਡਾ ਮਕਸਦ ਕੀ ਸੀ ਜਨਹਿਤ ਯਾਚਕਾ ਦਾ?
ਸਰ, ਮਕਸਦ ਦੇਖੋ ਦੋ ਸੀਗੇ। ਇੱਕ ਮਕਸਦ ਪਹਿਲਾਂ ਤਾਂ ਇਹ ਸੀਗਾ ਕਿ ਜਿਹੜਾ ਇੱਕ ਬੰਦਾ ਡੈਥ ਬੈੱਡ ਤੇ ਲੇਟਿਆ ਹੋਇਆ, ਆਪਣੀ ਜ਼ਿੰਦਗੀ ਮੌਤ ਨਾਲ ਲੜ ਰਿਹਾ, ਕਿ ਉਹਦਾ ਇਲਾਜ ਨਹੀਂ ਠੀਕ ਹੋ ਰਿਹਾ, ਕਿ ਉਹਦਾ ਇਲਾਜ ਜਿਹੜਾ ਹੈਗਾ ਸਹੀ ਤਰੀਕੇ ਨਾਲ ਗੰਭੀਰਤਾ ਦੇ ਨਾਲ ਹੋਏ, ਔਰ ਜਿਹੜਾ ਕੀ ਹੈਗਾ ਉਹਨੇ ਇੰਨੀ ਬਰੇਵਰੀ ਨਾਲ ਉੱਥੇ ਜਿਹੜਾ ਗਿਆ ਸੀਗਾ ਉਹਨੂੰ ਬਰੇਵਰੀ ਅਵਾਰਡ ਮਿਲੇ, ਉਹਦੀ ਫੈਮਿਲੀ ਜਿਹੜੀ ਹੁਣ ਦੇਖੋ ਦੌੜੀ ਭੱਜੀ ਫਿਰਦੀ ਹੈ, ਉਹਨਾਂ ਨੂੰ ਵੀ ਜਿਹੜੇ ਐਕਸਪੈਂਸਿਸ ਉਹਦੇ ਦਿਓ, ਜੋ ਉਸ ਮੁਲਾਜ਼ਮ ਨੂੰ ਕੋਈ ਤਰੱਕੀ, ਕੋਈ ਉਹ ਮਾਨ ਸਨਮਾਨ ਦਿੱਤਾ ਜਾਏ। ਕਿਉਂਕਿ ਤੁਹਾਨੂੰ ਹੁਣ ਦੇਖੋ ਯਾਦ ਹੋਣਾ, ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀਗੀ ਔਰ ਪਟਿਆਲੇ ਵਿੱਚ ਕੁਝ ਨਿਹੰਗ ਸਿੰਘਾਂ ਨੇ ਇੱਕ ਏਐਸਆਈ ਹਰਜੀਤ ਸਿੰਘ ਦਾ ਹੱਥ ਵੱਢਤਾ ਸੀ ਔਰ ਉਹ ਮੈਟਰ ਇੰਨਾ ਲਾਈਮਲਾਈਟ 'ਚ ਗਿਆ ਕਿ ਸ਼ਾਮ ਤੱਕ ਉਹਨੂੰ ਹਸਪਤਾਲ ਲਿਜਾ ਕੇ ਉਹਦਾ ਹੱਥ ਜੋੜ ਕੇ ਮੀਡੀਆ ਨੋਟ ਵੀ ਜਾਰੀ ਕਰ ਦਿੱਤਾ ਜੀ ਹੱਥ ਜੁੜ ਗਿਆ।
ਹਰਜੀਤ
ਪੀਜੀਆਈ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਤੀ ਗਈ ਔਰ ਏਐਸਆਈ ਤੋਂ ਲੈ ਕੇ ਡੀਜੀਪੀ ਤੱਕ ਸਾਰਿਆਂ ਨੇ ਇੱਥੇ ਲੇਬਲ ਆਪਣੇ ਲਾ ਲਿਆ ਸੀਗਾ ਆਪਣੀ ਜਿਹੜੀ ਮੈਂ ਵੀ ਹਰਜੀਤ ਸਿੰਘ ਦਫ਼ਤਰਾਂ ਦੇ ਬਾਹਰ ਵੀ ਹਰਜੀਤ ਸਿੰਘ ਦਾ ਲੇਬਲ ਲਾਤਾ, ਮੈਂ ਵੀ ਹਰਜੀਤ ਸਿੰਘ, ਮੈਂ ਵੀ ਹਰਜੀਤ ਸਿੰਘ।
ਜੀ ਬਿਲਕੁਲ।
ਤੇ ਇਹਦੇ ਨਾਲ ਜਿਹੜਾ ਹੈਗਾ ਮਤਰੇਆਂ ਵਰਗਾ ਸਲੂਕ ਕਿਉਂ ਕੀਤਾ ਜਾ ਰਿਹਾ? ਇਹਨੂੰ ਵੀ ਜਿਹੜਾ ਹੈਗਾ ਉਹਦਾ ਬਰਾਬਰ ਬਣਦਾ ਮਾਨ ਸਨਮਾਨ ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਮੁਲਾਜ਼ਮ ਨੂੰ? ਸੋ ਮੇਰੇ ਧਿਆਨ ਵਿੱਚ ਇਹ ਆਇਆ ਵੀ ਇਹ ਬਹੁਤ ਇੱਕ ਗੰਭੀਰਤਾ ਵਾਲਾ ਵਿਸ਼ਾ। ਔਰ ਦੂਜਾ ਜਿਹੜਾ ਮੇਰੇ ਧਿਆਨ ਦੇ ਵਿੱਚ ਔਰ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੀਆਂ ਜਾਣਕਾਰੀਆਂ, ਜਿਹੜੇ ਤੱਥ ਲੁਕੋਏ ਜਾ ਰਹੇ ਨੇ, ਔਰ ਨਾਲ ਹੀ ਉਹ 10 ਜੁਲਾਈ ਨੂੰ ਦਰਬਾਰ ਸਾਹਿਬ ਧਮਕੀ ਆਣੀ ਕਿ ਅਸੀਂ ਆਰਡੀਐਕਸ ਨਾਲ ਉਡਾ ਦੇਣਾ। ਮੈਨੂੰ ਇਹ ਨਹੀਂ ਪਤਾ ਕਿ ਉਹਦਾ ਇਹਦੇ ਨਾਲ ਕੋਈ ਤਾਲੁਕਾ ਹੈਗਾ ਕਿ ਨਹੀਂ ਹੈਗਾ, ਬਟ ਗੱਲ ਇਹ ਹੈ ਕਿ ਦੇਖੋ, ਔਰ ਉਹਦੇ ਬਿਲਕੁਲ ਐਸਐਸਓਸੀ ਥਾਣਾ ਜ਼ਿਆਦਾ ਦੂਰ ਨਹੀਂ, 2.5-3 ਕਿਲੋਮੀਟਰ ਦੇ ਦਰਮਿਆਨ ਇੱਕ ਬੰਬ ਬਲਾਸਟ ਹੋ ਜਾਂਦਾ ਹੈ। ਸੋ ਇਹ ਸਾਰੀਆਂ ਗੱਲਾਂ ਮੇਰੇ ਧਿਆਨ 'ਚ ਸੀਗਾ ਵੀ ਦੇਖੋ, ਐਜ਼ ਅ ਬੰਦਾ ਇੱਕ ਇਮੋਸ਼ਨਲ ਫੀਲਿੰਗ ਵੀ ਹੁੰਦੀ ਹੈ ਬਈ ਸਾਡੇ ਸ਼ੁਰੂ ਤੋਂ ਅਸੀਂ ਦਰਬਾਰ ਸਾਹਿਬ ਨੂੰ ਮੰਨਦੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸੀਂ ਪੁੱਤਰ ਹਾਂ। ਪਿੱਛੇ ਜੇ ਮੇਰੇ ਗੋਲੀ ਚੱਲੀ, ਸਾਨੂੰ ਗੁਰੂ ਰਾਮਦਾਸ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਬਚਾਇਆ, ਹੱਥ ਰੱਖ ਕੇ ਬਚਾਇਆ। ਸੋ ਇੱਕ ਥ੍ਰੈਟ ਆਈ, ਉਹ ਵੀ ਗੱਲਾਂ ਜਿਹੜੀਆਂ ਹੈਗੀਆਂ ਖੁੱਲ੍ਹ ਕੇ ਪੁਲਿਸ ਉਹਦੀ ਵੀ ਜਿਹੜੀ ਤਫਤੀਸ਼ ਨਹੀਂ ਕਰ ਰਹੀ। ਉਹ ਵੀ ਜਿਹੜੀ ਈਮੇਲ ਕਿੱਥੋਂ ਆਈ, ਅੱਜ ਤੱਕ ਪੁਲਿਸ ਸਾਇਲੈਂਟ ਹੈ, ਨਾ ਉਹ ਪਤਾ ਕੀਤਾ ਗਿਆ ਕਿ ਉਹ ਥ੍ਰੈਟ ਕਿਹਨੇ ਕੀਤੀ, ਕਿੱਥੋਂ ਕੀਤੀ। ਉਹ ਬੰਦੇ ਵੀ ਅਜੇ ਤੱਕ ਫੜੇ ਨਹੀਂ ਗਏ। ਔਰ 10 ਜੁਲਾਈ ਨੂੰ ਥ੍ਰੈਟ ਆਈ, 10 ਅਗਸਤ ਨੂੰ ਬੰਬ ਬਲਾਸਟ ਹੋ ਜਾਂਦਾ ਪੂਰਾ ਉਸੇ ਤਰੀਕ ਨੂੰ ਇੱਕ ਮਹੀਨੇ ਬਾਅਦ। ਕੋਰਿਲੇਟ ਹੈਗਾ ਕਿ ਨਹੀਂ ਹੈਗਾ, ਉਹ ਨਹੀਂ ਮੈਨੂੰ ਪਤਾ, ਕਿਉਂਕਿ ਇਹਦੇ ਵਿੱਚ ਆਪਣਾ ਲੈਟਰ ਪੈਡ 27 ਤਰੀਕ ਨੂੰ ਵੀ Punjab ਸੋਵਰਨਿਟੀ ਅਲਾਇੰਸ ਨੇ ਇਹ ਵੀ ਜ਼ਿਕਰ ਕੀਤਾ ਵੀ ਅਸੀਂ ਗਲਿਆਰੇ ਵੱਲ ਨਹੀਂ ਅਸੀਂ ਦੇਖ ਸਕਦੇ ਵੀ ਅਸੀਂ ਜਿਹੜਾ ਦਰਬਾਰ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਨਹੀਂ ਦੇਖ ਸਕਦੇ। ਠੀਕ ਹੈ, ਨਹੀਂ ਦੇਖ ਸਕਦੇ, ਬਹੁਤ ਅੱਛੀ ਗੱਲ ਆ। ਜਿਹੜਾ ਦੇਖੂਗਾ ਵੀ ਦਰਬਾਰ ਸਾਹਿਬ ਵੱਲ, ਉਹ ਫਿਰ ਉਹਨੂੰ Punjabi ਦੇਖਣਾ ਵੀ ਜਾਣਦੇ ਆ ਵੀ ਉਹ ਕਿ ਬਈ ਉਹਦੇ ਵੱਲ ਕਿੱਦਾਂ ਕੋਈ ਦੇਖੇਗਾ, ਉਹ ਸਾਨੂੰ ਭਲੀ ਭਾਂਤੀ ਆਂਦਾ।
ਅੱਛਾ, ਹੁਣ ਮੇਰੇ ਆਖਰੀ ਦੋ ਸਵਾਲ ਰਹਿ ਗਏ ਕਿ ਤੁਸੀਂ PIL ਦਰਜ ਕਦੋਂ ਕੀਤੀ ਸੀ ਤੇ ਇਹ ਉਹਨਾਂ ਨੇ ਐਕਸੈਪਟ ਕਰ ਲਈ ਹੈ?
ਜੀ। ਸਰ, ਇਹ ਮੈਂ 21 ਤਰੀਕ ਨੂੰ ਜਿਹੜੀ ਲਾਈ ਸੀ ਔਰ 22 ਤਰੀਕ ਨੂੰ ਚੀਫ ਜਸਟਿਸ ਸਾਹਿਬ ਨੇ ਸੁਣੀ। ਬਟ ਇਹਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਜਿਹੜੀਆਂ ਹੈਗੀਆਂ ਸੀਗੀਆਂ, ਕੁਝ ਮੈਨੂੰ ਅਮੈਂਡ ਕਰਨ ਲਈ ਕਿਹਾ ਤੇ ਉਹ ਉਹਨਾਂ ਦੇ ਆਰਡਰ 'ਚ ਵੀ ਕਿਹਾ ਕਿ ਇਹਨੂੰ ਅਮੈਂਡ ਕਰਕੇ ਲਿਆਓ। ਔਰ ਆਉਣ ਵਾਲੇ ਦਿਨਾਂ 'ਚ, ਵੈਸੇ ਉਹਨਾਂ ਨੇ 4 ਤਰੀਕ ਰੱਖੀ ਸੀ, ਮੇ ਬੀ ਅਸੀਂ ਸੋਮਵਾਰ ਨੂੰ ਰਿਕੁਐਸਟ ਕਰਨ ਜਾ ਰਹੇ ਹਾਂ ਚੀਫ ਜਸਟਿਸ ਸਾਹਿਬ ਨੂੰ ਕਿ ਇਹਨੂੰ ਮੰਗਲਵਾਰ ਸੁਣਿਆ ਜਾਏ। ਹੁਣ it all depends upon the Honourable High Court ਵੀ ਉਹ 4 ਨੂੰ ਸੁਣਦੀ ਹੈ ਕਿ ਮੰਗਲਵਾਰ ਹੀ ਸੁਣ ਲੈਂਦੀ, ਕਿਉਂਕਿ ਮਾਮਲਾ ਬਹੁਤ ਗੰਭੀਰ ਹੈ। ਹੋ ਸਕਦਾ ਉਹ ਸੋਮਵਾਰ ਹੀ ਨਾ ਸੁਣ ਲੈਣ। ਇਹ ਸਾਰਾ ਵਿਸ਼ਾ ਉਹਨਾਂ ਦੇ ਉੱਤੇ ਹੀ ਹੈਗਾ, ਕਿਉਂਕਿ ਉਹਨਾਂ ਨੇ ਇਹ ਗੱਲ ਤਾਂ ਦੇਖੋ, ਪਬਲਿਕ ਇੰਟਰਸਟ ਤਾਂ ਕਲੀਅਰ ਨਹੀਂ ਤਾਂ ਤੁਹਾਨੂੰ ਵੀ ਪਤਾ ਕਿ ਪਬਲਿਕ ਇੰਟਰਸਟ ਲਿਟੀਗੇਸ਼ਨ ਉਸੇ ਵੇਲੇ ਉਡਾ ਦਿੰਦੇ ਅਗਲੇ।
ਜੀ ਬਿਲਕੁਲ।
ਪਰ ਇਹ ਜਿਹੜੀ ਗੱਲ ਇਹ ਨਹੀਂ ਉਡਾਈ ਗਈ, ਉਸੇ ਵੇਲੇ ਟਾਈਮ ਦਿੱਤਾ ਗਿਆ ਕਿ ਆਹ ਜਿਹੜੀ ਇਹਦੇ ਵਿੱਚ ਕੋਈ ਪ੍ਰੇਅਰ ਐਡ ਕਰ ਦਿਓ ਜਾਂ ਇਦਾਂ ਕੋਈ ਐਡ ਕਰ ਲਓ। ਉਹ ਓਰਲੀ ਉਹਨਾਂ ਨੇ ਮੈਨੂੰ ਗੱਲ ਦੱਸਤੀ, ਹਰ ਚੀਜ਼ ਔਨ ਰਿਕਾਰਡ ਨਹੀਂ ਲਿਆਈ ਜਾ ਸਕਦੀ, ਤੇ ਉਹਦੇ ਚ ਲਿਖ ਦਿੱਤਾ ਵੀ ਅਮੈਂਡਮੈਂਟ ਜਿਹੜੀ ਹੈ ਕੀਤੀ ਜਾਵੇ।
ਜੀ, ਬਹੁਤ ਮਿਹਰਬਾਨੀ।
Thank you.
ਸੋ ਅਸੀਂ ਗੱਲਬਾਤ ਕੀਤੀ ਹੈ ਇਹ RTI activist Simranjeet Singh ji ਨਾਲ, ਜਿਨ੍ਹਾਂ ਨੇ ਇੱਕ PIL ਦਰਜ ਕੀਤੀ ਹੈ ਤੇ ਇਸ PIL ਤੇ ਕੀ ਹੁੰਦਾ ਇਹ ਦੇਖਣ ਵਾਲਾ ਹੋਏਗਾ। ਤੇ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਆਂਦਾ ਹੈ ਕਿ ਪੁਲਿਸ ਨੇ ਇਹ ਤੱਥ ਕਿਉਂ ਲੁਕੋਏ, ਤੇ ਦੂਜਾ ਜਿਹੜੀ ਇਹਨਾਂ ਦੀ ਮੰਗ ਹੈ PIL ਦੇ ਵਿੱਚ ਕੀਤੀ ਹੈ ਕਿ ਉਸ ਦਾ ਇਲਾਜ ਹੋਣਾ ਚਾਹੀਦਾ, ਉਹ ਵੀ ਬਹੁਤ ਜ਼ਰੂਰੀ ਹੈ। ਸੋ ਜੁੜੇ ਰਹੋ ਵਾਇਸ ਆਫ Punjab ਨਾਲ। ਧੰਨਵਾਦ।